ਸਤਿ ਸ਼੍ਰੀ ਅਕਾਲ ਦੋਸਤੋ, ਇਸ ਸਮੇਂ ਪੰਜਾਬ ਹੜ੍ਹਾਂ ਦੀ ਮਾਰ ਥੱਲੇ ਆ। ਉੱਥੇ ਕਿ ਜਿੱਥੇ ਪੰਜਾਬ ਦੇ ਵਿੱਚ ਇਸ ਸਮੇਂ ਹੜ੍ਹਾਂ ਦੀ ਮਾਰ ਹੈ, ਜਿੱਥੇ ਦੇਸ਼ ਦੇ ਵਿੱਚੋਂ ਹੁਣ ਕਾਫੀ ਜ਼ਿਆਦਾ ਮਦਦ ਵੀ ਸਾਹਮਣੇ ਆਉਣ ਲੱਗੀ ਹੈ। ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਵਸਦੇ, ਹਾਲਾਂਕਿ ਉਹ ਵੀ ਪੰਜਾਬੀ ਹੀ ਨੇ, ਉਹਨਾਂ ਨੇ ਮਦਦ ਦੇ ਲਈ ਹੱਥ ਅੱਗੇ ਵਧਾਇਆ ਹੈ। ਉੱਥੇ ਹੀ ਹੁਣ ਪੰਜਾਬੀ ਮਿਊਜ਼ਿਕ ਅਤੇ ਫਿਲਮ ਇੰਡਸਟਰੀ ਵੀ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ, ਜਿੱਥੇ ਕਈ ਕਲਾਕਾਰਾਂ ਨੇ ਕਈ ਪਿੰਡ ਅਡੋਪਟ ਕਰ ਲਏ ਨੇ, ਜਿਵੇਂ ਕਿ ਦਿਲਜੀਤ ਦੋਸਾਂਝ ਨੇ 10 ਪਿੰਡ ਅਡੋਪਟ ਕਰ ਲਏ ਨੇ ਅਤੇ ਉਹਨਾਂ ਦੀ ਮਦਦ ਵੀ ਕਰੇਗਾ। ਉੱਥੇ ਹੀ ਹਰ ਇੱਕ ਕਲਾਕਾਰ, ਹਰ ਇੱਕ ਐਕਟਰ, ਹਰ ਇੱਕ ਸਿੰਗਰ ਅਤੇ ਹਰ ਇੱਕ ਪੰਜਾਬੀ ਮਿਊਜ਼ਿਕ ਅਤੇ ਫਿਲਮ ਇੰਡਸਟਰੀ ਦੇ ਨਾਲ ਜੁੜਿਆ ਹੋਇਆ ਛੋਟੇ ਤੋਂ ਛੋਟਾ ਅਤੇ ਵੱਡੇ ਤੋਂ ਵੱਡਾ ਕਲਾਕਾਰ ਆਪਣਾ ਤਿਲ ਫੁੱਲ ਇਸ ਸੇਵਾ ਦੇ ਵਿੱਚ ਪਾ ਰਿਹਾ। ਉੱਥੇ ਤਰਸੇਮ ਜੱਸੜ ਨੇ ਵੀ ਅੱਜ ਸਵੇਰੇ ਸਵੇਰੇ ਜਿੱਥੇ ਖਾਸ ਗੱਲਬਾਤ ਕੀਤੀ, ਉੱਥੇ ਕੀ ਐਲਾਨ ਕੀਤਾ ਉਹ ਤੁਸੀਂ ਆਪ ਹੀ ਸੁਣੋ। ਹੋਰ ਅਪਡੇਟਸ ਨਾਲ ਅਪ ਟੂ ਡੇਟ ਰਹਿਣ ਦੇ ਲਈ Swag Punjab Tv ਨੂੰ ਸਬਸਕ੍ਰਾਈਬ ਕਰ ਲੈਣਾ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪੰਜਾਬ ਦੇ ਹੜ੍ਹਾਂ ਦੇ ਹਾਲਾਤਾਂ ਬਾਰੇ ਸਾਰਿਆਂ ਨੂੰ ਪਤਾ, ਪਰ ਪੰਜਾਬ ਤੇ ਔਖਾ ਸਮਾਂ ਇਹ ਪਹਿਲੀ ਵਾਰ ਨਹੀਂ ਆਇਆ। ਪੰਜਾਬ ਤੇ ਔਖੇ ਸਮੇਂ ਆਉਂਦੇ ਰਹੇ ਨੇ ਤੇ ਪੰਜਾਬ ਹਰੇਕ ਵਾਰ ਉਹਨਾਂ ਦੇ ਵਿੱਚੋਂ ਦੁੱਗਣਾ ਹੋ ਕੇ ਉੱਠਿਆ। ਪੰਜਾਬ ਇਕੱਲਾ ਸੂਬਾ ਨਹੀਂ, ਪੰਜਾਬ ਇੱਕ ਸੋਚ, ਪੰਜਾਬ ਦੀ ਹਵਾ ਦੇ ਵਿੱਚ ਇੱਕ ਚੜ੍ਹਦੀ ਕਲਾ, ਪੰਜਾਬ ਦੀ ਹਵਾ ਦੇ ਵਿੱਚ, ਪੰਜਾਬ ਦੀ ਮਿੱਟੀ ਦੇ ਵਿੱਚ ਕਿਰਪਾ ਉਹਨਾਂ ਗੁਰੂਆਂ ਦੀ, ਉਹਨਾਂ ਪੀਰਾਂ ਦੀ ਤੇ ਮਹਾਰਾਜ ਦੀ ਕਿਰਪਾ ਸਦਾ ਵਰਤਣੀ ਆ। ਔਖੇ ਸਮੇਂ ਦੇ ਵਿੱਚ ਵੀ ਇੱਕ ਚੀਜ਼ ਚੰਗੀ ਆ ਵੀ ਇਹ ਹਮੇਸ਼ਾ ਸਾਨੂੰ ਯੂਨਾਈਟ ਕਰਦਾ। ਹਮੇਸ਼ਾ ਜਦੋਂ ਜਦੋਂ ਵੀ ਮਾੜਾ ਸਮਾਂ ਆਇਆ ਤਾਂ ਆਪਾਂ ਇਕੱਠੇ ਹੋਏ ਆ। ਹੁਣ ਵੀ ਇਹ ਚੀਜ਼ ਦੇਖ ਕੇ ਇੱਕ ਮਾਣ ਮਹਿਸੂਸ ਹੁੰਦਾ ਵੀ ਯਾਰ ਕਿਵੇਂ ਸਾਰੇ ਭਰਾ, ਸਾਰੇ ਪੰਜਾਬ ਦੇ ਪੁੱਤ ਕਿਵੇਂ ਇਕੱਠੇ ਹੋ ਗਏ, ਹਨਾ। ਹਰੇਕ ਜਿਹਦੇ ਕੋਲੋਂ ਜੋ ਸਰਦਾ, ਜੋ ਪੁਰਦਾ, ਉਹ ਕਰਨ ਦੀ ਕੋਸ਼ਿਸ਼ ਕਰ ਰਿਹਾ। ਇਹ ਚੀਜ਼ ਮਾਣ ਵਾਲੀ ਆ ਬਹੁਤ, ਜਿਹਦੇ ਕੋਲੋਂ ਜੋ ਵੀ ਸਰ ਰਿਹਾ ਤੇ ਜਿੱਥੇ ਜਿੱਥੇ ਬੈਠੇ ਸੀ, ਜਿਹਨੇ ਜਿੱਥੇ ਜਿੱਥੇ ਬੈਠੇ ਨੇ ਬਾਹਰ ਕਿਤੇ ਨਾਮ ਕਮਾਇਆ, ਤਾਂ ਉਹ ਅੱਜ ਉਹ ਹਰੇਕ ਦਾ ਮੂੰਹ ਪੰਜਾਬ ਵੱਲ ਨੂੰ ਆ। ਤੇ ਪੰਜਾਬ ਨੇ ਕਦੇ ਵੀ, ਪੰਜਾਬੀਆਂ ਨੇ ਕਦੇ ਵੀ ਕਿਤੇ ਵੀ ਕੋਈ ਔਖੀ ਘੜੀ ਆਈ ਆ, ਕਿਸੇ ਤੇ ਕੋਈ ਔਖਾ ਸਮਾਂ ਆਇਆ ਤਾਂ ਸਭ ਤੋਂ ਮੂਹਰੇ ਹੋ ਕੇ ਜਾਂਦੇ ਰਹੇ ਆ। ਚਾਹੇ ਲੰਗਰ ਲਾਉਣੇ ਸੀ, ਚਾਹੇ ਕੋਈ ਸੇਵਾ ਸੀ, ਚਾਹੇ ਕਿਸੇ ਵੀ ਕੋਈ ਵੀ ਨੈਚੁਰਲ ਡਿਜ਼ਾਸਟਰ ਸੀ ਜਾਂ ਕਦੇ ਵੀ ਕੋਈ ਤਕਲੀਫ ਆਈ ਆ, ਤਾਂ ਪੰਜਾਬੀਆਂ ਨੇ ਸਾਰੀ ਦੁਨੀਆ 'ਚ ਜਿੱਥੇ ਜਿੱਥੇ ਗਏ ਆ ਤਾਂ ਕਦੇ ਮੂੰਹ ਨਹੀਂ ਮੋੜਿਆ। ਉਹ ਗੱਲ ਵੱਖ ਆ ਕਿ ਅੱਜ ਪੰਜਾਬ ਵੱਲ ਨੂੰ ਮੂੰਹ ਬਹੁਤ ਥੋੜ੍ਹੇ ਕਰ ਰਹੇ ਆ, ਬਹੁਤ ਥੋੜ੍ਹਿਆਂ ਨੂੰ ਦੇਖ ਰਿਹਾ, ਕਈ ਦੇਖ ਕੇ ਅਣਦੇਖਾ ਕਰ ਰਹੇ ਆ। ਪਰ ਪੰਜਾਬ ਦਾ ਆਪਣਾ ਇੱਕ ਸੁਭਾਅ ਤੇ ਉਹ ਸੁਭਾਅ ਅਸੀਂ ਛੱਡਦੇ ਨਹੀਂ।
ਜਿਹੜੀ ਸੇਵਾ ਭਾਵਨਾ ਗੁਰੂ ਮਹਾਰਾਜ ਨੇ ਇੱਥੇ ਖੂਨ 'ਚ ਪਾਤੀ ਆ ਤਾਂ ਉਹ ਜਾਣੀ ਤਾਂ ਨਹੀਂ। ਪਰ ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਿ ਜਿਹੜਾ ਜਿਹੜਾ ਪੰਜਾਬੀ ਜਿੱਥੇ ਜਿੱਥੇ ਵੀ ਬੈਠਾ, ਕਿਸੇ ਵੀ ਦੇਸ਼ 'ਚ, ਕਿਸੇ ਵੀ ਥਾਂ ਤੇ, ਤੁਸੀਂ ਚਾਹੇ, ਮੈਂ ਪਹਿਲੇ ਦਿਨ ਤੋਂ ਹੀ ਵਾਰ-ਵਾਰ ਸਟੋਰੀ ਦੇ ਵਿੱਚ ਆਪਣੇ ਸੋਸ਼ਲ ਹੈਂਡਲਸ ਤੇ ਬਾਰਕੋਡ ਪਾ ਰਿਹਾ, ਜਿਹੜੀਆਂ ਚੈਰੀਟੇਬਲ ਸੰਸਥਾਵਾਂ ਉੱਥੇ ਕੰਮ ਕਰ ਰਹੀਆਂ ਉਹਨਾਂ ਦਾ ਬਾਰਕੋਡ ਪਾ ਰਿਹਾ, ਉਹਨਾਂ ਬਾਰੇ ਇਨਫੋਰਮੇਸ਼ਨ ਦੇ ਰਿਹਾ ਵੀ ਤੁਹਾਡੇ ਵੱਲੋਂ ਦਿੱਤੇ ਹੋਏ 5 ਰੁਪਈਏ, 10 ਰੁਪਈਏ, $5, $10, $20, ਜਿੰਨੇ ਤੁਹਾਡੀ ਸਮਰੱਥਾ, ਜਿੰਨਾ ਤੁਸੀਂ ਸਮਝਦੇ ਹੋ, ਉਹ ਜ਼ਰੂਰ ਕਰੋ। ਕਿਉਂਕਿ ਅੱਜ ਇਹ ਮਸਲਾ ਇਕੱਲਾ ਹੜ੍ਹਾਂ ਦਾ ਨਹੀਂ ਹੈਗਾ, ਇਹ ਮਸਲਾ ਪੰਜਾਬ ਦੀ ਪੱਗ ਦਾ। ਜੇ ਪੰਜਾਬ ਬਾਕੀ ਆਪਾਂ ਥਾਵਾਂ ਤੇ ਜਾ ਕੇ, ਬਾਕੀ ਸੂਬਿਆਂ 'ਚ ਜਾ ਕੇ ਆਪਾਂ ਸਾਰਾ ਕੁਝ ਉਹਨਾਂ ਨੂੰ ਸਾਂਭ ਸਕਦੇ ਹਾਂ, ਇਕੱਠੇ ਹੋ ਸਕਦੇ ਹਾਂ, ਉਦੋਂ ਕਰ ਸਕਦੇ ਹਾਂ, ਤਾਂ ਅੱਜ ਬਹੁਤ ਲੋੜ ਆ ਪੰਜਾਬ ਨੇ। ਅੱਜ ਆਪਾਂ ਆਪਣੇ ਪਿਓ ਦੀ ਪੱਗ ਸਵਾਰਨੀ ਆ ਤੇ ਉਹ ਇਕੱਲੀ ਸਵਾਰਨੀ ਨਹੀਂ, ਉਹਨੂੰ ਸ਼ਿੰਗਾਰਨਾ ਆਪਾਂ ਚੰਗੀ ਤਰ੍ਹਾਂ, ਪਤਾ ਲੱਗੇ ਵੀ ਪੰਜਾਬ ਇੱਕ ਐਗਜ਼ਾਮਪਲ ਸੈੱਟ ਹੁੰਦੀ ਆ ਵੀ ਯਾਰ ਪੰਜਾਬ 'ਚ ਹੜ੍ਹ ਆਏ ਸੀ ਤੇ ਇੰਨੇ ਸਮੇਂ ਤੋਂ ਬਾਅਦ ਇਹ ਪਤਾ ਵੀ ਨਹੀਂ ਲੱਗਣ ਦਿੱਤਾ ਵੀ ਇੱਥੇ ਕਦੇ ਹੜ੍ਹ ਆਏ ਸੀ। ਉਹ ਚੀਜ਼ ਆ। ਸੋ ਸਾਰਿਆਂ ਨੂੰ ਅਪੀਲ ਆ, ਬੇਨਤੀ ਆ, ਜ਼ਰੂਰ ਅੱਗੇ ਆਈਏ। ਤੇ ਇੱਕ ਬੇਨਤੀ ਨਿੱਕੀ ਜਿਹੀ ਇਹ ਆ, ਸਾਰੇ ਭਰਾ ਲੱਗੇ ਹੋਏ ਆ, ਸਾਰੇ ਭਰਾ ਇਕੱਠੇ ਹੋਏ ਆ। ਕੋਈ ਵੀ ਮਤਲਬ ਐਸਾ ਮੈਨੂੰ ਲੱਗਦਾ ਨਹੀਂ ਆਲੇ ਦੁਆਲੇ ਕੋਈ ਐਸਾ ਮੰਨ ਲਓ ਕਿਸੇ ਵੀ ਖਿੱਤੇ ਵਾਲਾ ਬੰਦਾ, ਕਿਸੇ ਵੀ ਫੀਲਡ ਦੇ ਵਿੱਚ ਜਿਹਨੇ ਨਾਮ ਕਮਾਇਆ ਜਾਂ ਨਾਮੀ ਬੰਦਾ ਜਿਹੜਾ ਅੱਜ ਪੰਜਾਬ ਲਈ ਕੁਛ ਨਹੀਂ ਕਰ ਰਿਹਾ, ਇਹ ਨਹੀਂ ਹੈਗਾ। ਹਰੇਕ ਬੰਦਾ ਆਪਣੀ ਆਪਣੀ ਜਗ੍ਹਾ ਤੇ ਲੱਗਿਆ ਹੋਇਆ। ਪਰ ਇੱਕ ਨਿੱਕੀ ਜਿਹੀ ਬੇਨਤੀ ਇਹ ਆ ਵੀ ਜੋ ਆਪਾਂ ਕਈ ਵਾਰ ਆਪਾਂ ਜਜ਼ਬਾਤੀ ਹੋ ਕੇ ਜੋ ਗੱਲਾਂ ਆਪਾਂ ਅੱਜ ਕਹਿੰਦੇ ਆ ਜਾਂ ਕਮਿਟ ਕਰਦੇ ਆ, ਕੱਲ੍ਹ ਨੂੰ ਕਈ ਵਾਰ ਸਮਾਂ ਲੰਘੇ ਤੋਂ ਬਾਅਦ ਆਪਾਂ ਨੂੰ ਕਈ ਚੀਜ਼ਾਂ ਵਿਸਰ ਜਾਂਦੀਆਂ। ਸੋ ਕਿਰਪਾ ਕਰਕੇ ਸਾਰਿਆਂ ਨੇ ਆਪਣੇ ਆਪਣੇ ਵੱਲੋਂ ਜੋ ਜੋ ਸਮਝਿਆ, ਜੋ ਜੋ ਸੋਚਿਆ, ਉਹਨੂੰ ਆਪਾਂ ਪੂਰੇ ਪਾਉਣਾ ਅਖੀਰ ਤੱਕ, ਕਿਉਂਕਿ ਇਹ ਚੀਜ਼ ਲੰਬੀ ਚੱਲਣੀ ਆ। ਪਾਣੀ ਤਾਂ ਚਲੇ ਜਾਣਾ, ਪਾਣੀ ਤੋਂ ਬਾਅਦ, ਕਿਉਂਕਿ ਲਾਸਟ ਟਾਈਮ ਵੀ ਜਦੋਂ ਹੜ੍ਹ ਆਏ ਸੀ ਅਸੀਂ ਉੱਥੇ ਵਿਚਰੇ ਸੀ ਖਾਲਸਾ ਏਡ ਦੀ ਸੰਸਥਾ ਨਾਲ, ਬਹੁਤ ਲੰਬਾ ਚੱਲਿਆ ਸੀ ਉੱਥੇ। ਹੜ੍ਹਾਂ ਤੋਂ ਬਾਅਦ ਘਰਾਂ ਨੂੰ ਸਵਾਰਨਾ ਕਰਨਾ ਬਹੁਤ ਲੰਬਾ ਸੰਘਰਸ਼ ਸੀਗਾ ਉੱਥੇ, ਵੋਲੰਟੀਅਰ ਬਹੁਤ ਲੰਬਾ ਸਮਾਂ ਕੰਮ ਕਰਦੇ ਰਹੇ। ਸੋ ਇੱਥੇ ਵੀ ਇੱਦਾਂ ਹੀ ਆ, ਉਹੀ ਸਥਿਤੀ ਆ। ਸਾਰੇ ਜਾਣੇ ਇਕੱਠੇ ਰਹੀਏ ਤੇ ਲੰਬੇ ਸਮੇਂ ਲਈ ਇਕੱਠੇ ਰਹੀਏ। ਜਿੰਨੇ ਵੀ ਵੋਲੰਟੀਅਰ ਸੰਸਥਾਵਾਂ, ਕੋਈ ਵੀ ਇੰਡੀਵਿਜੂਅਲ ਜਿਹੜਾ ਉੱਥੇ ਸੇਵਾ ਕਰ ਰਿਹਾ, ਤੁਹਾਨੂੰ ਸਾਰਿਆਂ ਨੂੰ ਸਲੂਟ। ਤੁਸੀਂ ਕਰਮਾਂ ਵਾਲੇ ਹੋ ਭਾਈ, ਤੁਹਾਨੂੰ ਹੱਥੀਂ ਸੇਵਾ ਕਰਨੀ ਮਿਲ ਗਈ।
ਬਾਕੀ ਸਾਰਿਆਂ ਨੂੰ ਅਪੀਲ ਆ, ਕੋਈ ਵੀ ਜਿੱਥੇ ਬੈਠਾ ਜੋ ਕਰ ਸਕਦਾ, ਮਕਸਦ ਆਪਣਾ ਇੱਕੇ ਆ। ਅੱਜ ਆਪਣੇ ਘਰੇ ਪੰਜਾਬ ਨੂੰ, ਆਪਣੇ ਪਿਓ ਨੂੰ ਆਪਣੀ ਲੋੜ ਆ, ਜਿਹਦੇ ਤੋਂ ਜੋ ਸਰਦਾ ਉਹ ਕਰੋ। ਤੁਸੀਂ ਜਿੱਥੇ ਬੈਠੇ ਹੋ ਉੱਥੇ ਬੈਠੇ ਜੋ ਤਿਲ ਫੁੱਲ ਪਾ ਸਕਦੇ ਹੋ ਉਹ ਪਾਓ, ਜਾਂ ਜਾ ਕੇ ਕਰ ਸਕਦੇ ਹੋ ਜਾ ਕੇ ਕਰੋ। ਸਾਰਿਆਂ ਨੂੰ ਪਿਆਰ, ਭੁੱਲ ਚੁੱਕ ਦੀ ਮਾਫੀ, ਹਰ ਮੈਦਾਨ ਫਤਿਹ, ਸਦਾ ਚੜ੍ਹਦੀ ਕਲਾ। ਪੰਜਾਬ ਸਦਾ ਚੜ੍ਹਦੀ ਕਲਾ 'ਚ ਰਿਹਾ, ਸਦਾ ਚੜ੍ਹਦੀ ਕਲਾ 'ਚ ਰਹੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।